ਸੁਣਿਆ ਸੀ ਵੀ ਤੁਹਾਡਾ ਪਿੰਡ ਸਰਥਲੀ ਬਾਰੇ, ਅੱਜ ਤੁਹਾਡੇ ਸਭ ਦੇ ਦਰਸ਼ਨ ਕਰਕੇ ਜਿਹੜਾ ਹੈ ਬਹੁਤ ਚੰਗਾ ਲੱਗਿਆ। ਔਰ ਖਾਸ ਗੱਲ ਹੈ ਕਿ ਮੌਜੂਦਾ ਸਰਪੰਚ ਤੇ ਸਾਬਕਾ ਸਰਪੰਚ, ਇਹਨਾਂ ਦਾ ਆਪਸੀ ਭਾਈਚਾਰਾ ਜਿਹੜਾ ਤੁਹਾਡਾ ਸਾਰੇ ਬੜਾ ਵਧੀਆ ਹੈਗਾ। ਇਹ ਬਹੁਤ ਅੱਛੀ ਗੱਲ ਲੱਗੀ। ਕਿਆ ਕਹਿੰਦੇ ਤੁਸੀਂ ਇਹਦੇ ਬਾਰੇ?
ਇਹਦੇ ਬਾਰੇ 'ਚ ਗੱਲ ਇਹ ਹੈ ਬਈ ਮੇਰੇ ਖਿਆਲ ਹੈ ਜੀ, ਪਿੰਡ ਚਾਰ ਚੱਕ ਕੱਸੋਵਾਲ ਪਾਕਿਸਤਾਨ ਦੇ ਵਿੱਚ ਅਸੀਂ ਜਿਹੜੇ ਉੱਥੇ ਦੇ ਵਸਿੰਦੇ ਸੀ, ਅਸੀਂ ਇੱਥੇ ਆਏ ਹਾਂ।
ਅੱਛਾ।
ਮੇਰੀ ਉਮਰ ਉਸ ਟਾਈਮ ਪਰ ਤਿੰਨ ਸਾਢੇ ਤਿੰਨ ਸਾਲ ਦੀ ਸੀ।
ਅੱਛਾ ਜੀ।
ਤੇ ਜਿਹੜੇ ਸਾਡੇ ਪਿੰਡ ਦੇ ਆ ਸਰਥੜੀ ਦੇ ਵਸਿੰਦੇ ਉੱਥੇ ਗਏ ਆ, ਉਹ ਚੈਨਲ ਤੇ ਹੁਣ ਵੀ ਚੱਲ ਰਿਹਾ, ਮੇਰੇ ਖਿਆਲ ਸਰਪੰਚ ਸਾਹਿਬ ਦੇਖਿਆ ਹੋਣਾ ਤੁਸੀਂ।
ਹਾਂਜੀ ਹਾਂਜੀ, ਅਸੀਂ ਵੀ ਦੇਖਿਆ।
ਹਾਂ, ਉਹਨਾਂ ਦੇ ਵਿੱਚ ਡੇਲੀ ਹੁਣ ਵੀ ਚੱਲ ਰਿਹਾ ਉਹ। ਉਸ ਤੋਂ ਬਾਅਦ ਜਿੰਨਾ ਸਾਨੂੰ ਇਹ ਬੈਠੇ ਆ ਜਗੀਰਦਾਰ ਸਾਡੇ, ਅਸੀਂ ਪਾਕਿਸਤਾਨ ਤੋਂ ਉੱਜੜ ਕੇ ਆਏ ਜਿਸ ਟਾਈਮ ਪਰ, ਜਿੰਨਾ ਸਹਿਯੋਗ ਇਹਨਾਂ ਜਗੀਰਦਾਰਾਂ ਨੇ ਜਾਂ ਪਿੰਡ ਦੇ ਜਿਹੜੇ ਪਹਿਲੇ ਵਸਿੰਦੇ ਸੀ ਇੱਥੇ ਲੋਕਲ, ਜਿੰਨਾ ਸਾਡਾ ਸਾਥ ਦਿੱਤਾ, ਅਸੀਂ ਜ਼ਿੰਦਗੀ ਭਰ ਉੱਦਾਂ ਹੀ ਨਹੀਂ ਭੁੱਲ ਸਕਦੇ।
ਰਿਫਿਊਜੀਆਂ ਦਾ ਪੂਰਾ ਸਾਥ ਦਿੱਤਾ ਇਹਨਾਂ ਨੇ ਹੈ।
ਮੈਂ ਕਹਿੰਦਾ ਜੀ ਬਿਸਤਰੇ ਤੱਕ, ਮੰਜੇ ਬਿਸਤਰੇ ਉਜੜੇ ਪੁੱਜੜਿਆਂ ਨੂੰ ਸਾਨੂੰ ਮਤਲਬ ਇੰਨਾ ਸਾਰਾ ਇਹਨਾਂ ਨੇ। ਹੁਣ ਵੀ ਦੇਖੋ ਸ਼ਿਵ ਮੰਦਿਰ ਦੇ ਵਿੱਚ ਕੋਈ ਪ੍ਰੋਗਰਾਮ ਗਾ, ਆ ਬੈਠੇ ਆ ਸਰਪੰਚ ਸਾਹਿਬ, ਪੰਦਰਾਂ ਵੀਹ ਸਾਲ ਸਰਪੰਚੀ ਕਰਦੇ ਹੋਗੇ ਤਾਂ, ਲੇਕਿਨ ਇਹ ਸਭ ਤੋਂ ਮੋਹਰਾ ਹੋ ਕੇ ਉੱਥੇ ਇਹਨਾਂ ਨਾਲ ਕੰਮ ਕਰਨਾ। ਹੁਣ ਜੇ ਸਾਡਾ ਆਪਣਾ ਇੱਥੇ ਦਾ ਕੋਈ ਫੰਕਸ਼ਨ ਆ ਗਿਆ ਆਪਣੇ ਗੁਰਦੁਆਰਾ ਸਾਹਿਬ ਦਾ, ਤਾਂ ਸਾਡੇ ਜਿੰਨੇ ਪਤਵੰਤੇ ਸੱਜਣ ਪੰਚ ਪੰਚਾਇਤਾਂ ਸਰਪੰਚ ਮੌਜੂਦਾ ਬੈਠੇ ਆ, ਇਹਨਾਂ ਸਾਰਿਆਂ ਨਾਲ ਮਿਲ ਕੇ ਆਹ ਸਾਡੇ ਬੇਜ ਜੀ ਇੰਸਪੈਕਟਰ ਪੁਲਿਸ ਰਿਟਾਇਰ ਹੋਏ ਆ, ਇਹ ਵੀ ਪੁਲਿਸ ਤੋਂ ਇੰਸਪੈਕਟਰ ਰਿਟਾਇਰ ਹੋਏ ਨੇ ਸੰਤ ਕੁਮਾਰ ਜੀ, ਉਹ ਬੇਜ ਜੀ, ਇਹਨਾਂ ਦਾ ਵੀ ਸਾਡੇ ਪਿੰਡ 'ਚ ਖਾਸ ਕਰਕੇ ਇਹਨਾਂ ਦਾ ਵੀ ਸਾਨੂੰ ਬੜਾ ਸਹਿਯੋਗ ਹੈ।
ਹੂੰ।
ਔਰ ਇਸ ਆ ਜਿਹੜੀ ਸਾਡੀ ਇਸ ਗੁਰਦੁਆਰਾ ਸਾਹਿਬ ਨੂੰ, ਸ਼ਿਵ ਮੰਦਰ ਨੂੰ ਔਰ ਉਹ ਤੋਂ ਬਾਅਦ ਰਵਿਦਾਸ ਭਗਤ ਜੀ ਵਾਲਮੀਕ ਮੰਦਰ ਨੂੰ, ਪਿੰਡ ਦੀ ਜਿੰਨੀ ਟੋਟਲ ਸਾਡੀ ਜ਼ਮੀਨ ਸੀ ਉਹਦੇ ਵਿੱਚੋਂ ਇਹਨਾਂ ਨੂੰ ਪਹਿਲਾਂ ਦੋ ਕਨਾਲ ਇਹਨਾਂ ਨੂੰ ਕੱਟੀ ਸੀ, ਦੋ ਕਨਾਲ ਸ਼ਿਵ ਮੰਦਰ ਨੂੰ ਸੀ, ਦਸ ਦਸ ਮਰਲੇ ਕੱਟੇ ਸੀਗੇ ਵਾਲਮੀਕ ਮੰਦਰ ਤੇ ਰਵਿਦਾਸ ਮੰਦਰ ਨੂੰ।
ਹੂੰ। ਹੂੰ।
ਔਰ ਬਕਾਇਦਾ ਉਹਨਾਂ ਦਾ ਫੰਕਸ਼ਨ ਹੋਗਾ। ਆ ਬੈਠੇ ਸਾਡੇ ਲੰਬੜਦਾਰ ਜੀ, ਇੱਥੇ ਉਹ ਬੈਠੇ ਹੋਣੇ ਆ, ਆ ਬੈਠੇ ਆ ਸਾਡੇ ਵਾਲੇ ਦਲਤਾਂ ਦੇ ਵਿੱਚੋਂ, ਲੇਕਿਨ ਇਹ ਹੈ ਇਹਨਾਂ ਨੂੰ ਵਿੱਚ ਮੰਦਰ ਦਾ ਫੰਕਸ਼ਨ ਹੋਗਾ ਮਿਲ ਕੇ। ਆ ਤੁਹਾਡਾ ਵਿੱਚ ਇਹ ਵੀ ਬੈਠੇ ਨੇ ਆ, ਬਾਕੀ ਹੁਣ ਤੁਸੀਂ ਦੇਖ ਲਓ ਸਾਰੇ ਬੈਠੇ ਨੇ। ਐਦਾਂ ਦੀ ਸਾਡੇ ਮੈਂ ਕਹਿੰਦਾ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਇੰਨੀ ਕਿਰਪਾ ਹੈ ਨਾ ਬਾਊ ਜੀ, ਅਸੀਂ ਮੰਨ ਲਏ ਆਪਣੀ ਜ਼ਬਾਨੀ ਕੁਝ ਵੀ ਵਰਣਨ ਨਹੀਂ ਕਰ ਸਕਦੇ।
ਹੂੰ। ਹੂੰ।
ਸਾਡੇ ਕੋਈ ਐਦਾਂ ਦੇ ਅਲਫਾਜ਼ ਨਹੀਂ ਹੈ ਕਿ ਜਿਹੜੇ ਅਸੀਂ ਦੱਸ ਸਕੀਏ ਤੁਹਾਨੂੰ ਵੀ ਉਸ ਮਹਾਰਾਜ ਦੀ ਇੰਨੀ ਕਿਰਪਾ ਹੈ।
ਹੂੰ।
ਔਰ ਸਾਡੇ 'ਚ ਕੋਈ ਧਰਮਾਂ ਦਾ ਵਖਰੇਵਾਂ ਨਹੀਂ, ਕੋਈ ਕੋਈ ਨਹੀਂ। ਪਹਿਲੀ ਪਾਤਸ਼ਾਹੀ ਦਸਵੀਂ ਪਾਤਸ਼ਾਹੀ ਤੱਕ ਆਪਣੇ ਦੇਖੋ ਆਪਣੇ ਗ੍ਰੰਥ ਸਾਹਿਬ ਦੇ ਵਿੱਚ ਮੇਰੇ ਖਿਆਲ ਵੀਹ ਬਾਈ ਸੌ ਮਰਤਬਾ ਰਾਮ ਦਾ ਨਾਮ ਆ ਰਿਹਾ। ਇੱਕ ਮੈਨੂੰ ਇਹ ਗੱਲ ਕਹਾਵਤ ਯਾਦ ਹੈ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉਹਨਾਂ ਦੀ ਰਿਆਸਤ ਦੇ ਵਿੱਚ ਨਾ ਕਿਸੇ ਰਾਜੇ ਦੀ ਨਿਯੁਕਤੀ ਕਰਨੀ ਸੀ, ਤੇ ਦਸਵੇਂ ਪਾਤਸ਼ਾਹ ਨੇ ਇਹ ਗੱਲ ਕਹੀ, ਆਪਣੇ ਸਿਰ ਕੋਈ ਗੱਲ ਨਹੀਂ ਲਈ।
ਹੂੰ। ਹੂੰ।
ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਵੀ ਗੱਲ ਇਹ ਵੀ ਠੀਕ ਹੈ, ਸਭ ਲੋਕ ਇਕੱਠੇ ਹੋ ਜਾਓ ਤੇ ਉੱਥਾ ਜਿਹੜਾ ਮੈਂ ਬਾਜ ਉਡਾਵਾਂਗਾ, ਜਿਹਦੇ ਸਿਰ ਪਰ ਬਾਜ ਬੈਠੂਗਾ ਤਾਂ ਉਹ ਮਤਲਬ ਇਸ ਰਿਆਸਤ ਦਾ ਰਾਜਾ ਹੋਏਗਾ। ਉਹਨਾਂ ਨੇ ਆਪਣੇ ਕੋਲ ਤੇ ਕੋਈ ਨਹੀਂ, ਆਪਣੀ ਪਾਲਕੀ ਦੇ ਉੱਪਰ ਬੈਠੇ ਆ ਦਸਵੇਂ ਪਾਤਸ਼ਾਹ, ਬਾਜ ਸਾਈਡ ਤੇ ਬੈਠਾ ਹੈ। ਇੱਕ ਲੱਕੜੀਆਂ ਦਾ ਭਾਰਾ ਆ, ਸਾਡਾ ਬੱਕਰੀਆਂ ਰੱਖੇ ਨੇ ਨਾ ਲੋਕਾਂ ਨੂੰ, ਉਹ ਪੈਂਡੀਆਂ ਵਿੱਚ ਫਸਾ ਕੇ ਸਾਲਗੇ ਦਾ ਸਿਰ ਦਾ ਉੱਪਰ ਰੱਖ ਕੇ ਆ ਰਿਹਾ। ਉਹ ਪੁੱਛਦਾ, ਕਹਿੰਦਾ ਵੀ ਅੱਜ ਇਕੱਠ ਕਾਹਦੇ ਵਾਸਤੇ ਹੋਇਆ ਵਾ ਇਹ? ਉਹ ਕਹਿੰਦੇ ਜੀ ਸਾਡੇ ਦਸਵੇਂ ਪਾਤਸ਼ਾਹ ਗੁਰੂ ਮਹਾਰਾਜ ਗੋਬਿੰਦ ਸਿੰਘ ਜੀ ਅੱਜ ਸਾਡੇ ਕਿਸੇ ਰਾਜੇ ਦੀ ਨਿਯੁਕਤੀ ਕਰਨਗੇ, ਉਹ ਵੀ ਬਾਜ ਉੜੂਗਾ, ਜਿਹਦੇ ਸਿਰ ਪਰ ਬੈਠੂਗਾ ਉਹ ਸਾਡਾ ਰਾਜਾ ਹੋਏਗਾ।
ਜੀ।
ਤਾਂ ਉਸ ਤੋਂ ਬਾਅਦ ਜੀ ਸਾਰੇ ਲੋਕ ਬੈਠੇ ਆ, ਬਾਜ ਉੱਠਿਆ, ਉਹ ਬੰਦੇ ਨਾਲ ਮਧੇੜ ਜਿਹਾ ਆਪਣਾ ਜਿਹੜਾ ਸਿਰ ਪਰ ਰੱਖਿਆ ਤਾਂ ਪੈਂਡੀਆਂ ਸਿੱਟੀਆਂ, ਉਹ ਵੀ ਵਿੱਚ ਜਾ ਕੇ ਬੈਠ ਗਿਆ। ਉਹ ਜਦ ਵਿੱਚ ਜਾ ਕੇ ਬੈਠ ਗਿਆ, ਜੋ ਬਾਜ ਜੋ ਉੱਥੇ ਤੇ ਉੜਿਆ, ਉੜ ਕੇ ਉਹਦੇ ਸਿਰ ਪਰ ਬੈਠ ਗਿਆ। ਜਿਹੜੇ ਸਾਡੇ ਵਰਗੇ ਤੇ ਚਿੱਟੇ ਪਜਾਮੇ ਕਮੀਜ਼ ਪਾ ਕੇ ਬੈਠੇ, ਉਹ ਕਹਿੰਦੇ ਜੀ ਸਾਨੂੰ ਤਾਂ ਇਹ ਮਨਜ਼ੂਰ ਨਹੀਂ ਹੈ, ਕਿਉਂਕਿ ਇਹਦੇ ਸਿਰ ਦਾ ਮਧੇੜ ਲਾਹ ਕੇ ਰਖਾਓ ਪਾਸਾ, ਉਹ ਤਾਂ ਮਧੇੜ ਪਰ ਬੈਠਿਆ ਬਾਜ। ਉਹਨੇ ਮਧੇੜ ਉਹਨਾਂ ਦੀ ਗੱਲ ਮੰਨ ਲਈ, ਕਹਿੰਦੇ ਚਲੋ ਭਾਈ ਸੰਗਤ ਦੀ ਗੱਲ ਹੈ, ਮੰਨ ਲਈ। ਉਹ ਪਾਸਾ ਰਖਾ। ਬਾਜ ਫੇਰ ਉੱਠਿਆ, ਥੋੜ੍ਹੀ ਜਿਹੀ ਉਹਨੂੰ ਅੜਚਣ ਆਈ, ਉਹਨੇ ਜਦ ਦੇਖਿਆ ਵੀ ਬੰਦਾ ਕਿਹੜਾ, ਫੇਰ ਉੜਿਆ ਜਾ ਕੇ ਬਾਜ ਫੇਰ ਉਹਦੇ ਸਿਰ ਪਰ। ਅਖੇ ਫੇਰ ਉਹਨਾਂ ਬੰਦਿਆਂ ਨੇ ਫੇਰ ਵਿਰੋਧ ਕਰਿਆ। ਉਹ ਕਹਿੰਦੇ ਨਹੀਂ ਜੀ, ਇਹਦੀ ਥਾਂ ਬਦਲੋ।
ਹੂੰ ਅੱਛਾ, ਤੀਸਰੀ ਵਾਰ।
ਹਾਂ, ਹੁਣ ਮਤਲਬ ਕਿ ਤਕਰੀਬਨ ਦੇਖ ਲਓ ਬਈ ਇੰਨੀ ਸੰਗਤ ਸੀ ਮਹਾਰਾਜ ਦੀ ਬਈ ਇੱਕ ਕਨੈਲ ਜਗ੍ਹਾ ਹੈ ਉੱਪਰ ਤੇ ਹੈ ਘੁੰਮ ਕੇ ਆਈਏ ਨਾ, ਇੱਕ ਕਨੈਲ ਜਗ੍ਹਾ ਦੇ ਵਿੱਚ ਸੰਗਤ ਸੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ।
ਹੂੰ।
ਔਰ ਦੇਖ ਲਓ ਇਸ ਪਾਸੇ ਤੇ ਠਾ ਕੇ ਉਹਨੂੰ ਕਿੱਥੇ ਪਜਾਇਆ, ਉਸ ਬੰਦੇ ਨੂੰ ਬਿਠਾ ਲਿਆ। ਫਿਰ ਉੱਥੇ ਦੇ ਬਾਅਦ ਫਿਰ ਮਹਾਰਾਜ ਦੀ ਪਾਲਕੀ ਸਾਈਡ ਤੇ ਅਤਰੇ, ਫਿਰ ਉੜਦਾ ਉੱਪਰ ਘੁੰਮਦਾ ਥੱਕ ਗਿਆ ਬਾਜ, ਉਹਨੂੰ ਬੰਦਾ ਨਜ਼ਰ ਨਹੀਂ ਆਇਆ।
ਹੂੰ।
ਮੁੜ ਕੇ ਆ ਗਿਆ, ਫਿਰ ਪਾਲਕੀ ਦੇ ਉੱਪਰ ਬੈਠ
ਹੂੰ।
ਫਿਰ ਬੈਠ ਗਿਆ। ਜਦ ਦਮ ਵਗੈਰਾ ਆਇਆ, ਫਿਰ ਉੱਡਿਆ, ਫਿਰ ਉੱਡਿਆ, ਉੱਡ ਕੇ ਜਾ ਕੇ ਜਦ ਦੇਖਿਆ ਉਹਨੇ ਬੰਦਾ ਪਛਾਣ ਲਿਆ, ਪਰ ਦਮ ਫੇਰ ਚੜ੍ਹ ਗਿਆ, ਫਿਰ ਵਾਪਸ ਆ ਗਿਆ।
ਹੂੰ।
ਸਾਸੂ ਲੈ ਕੇ ਫੇਰ ਉੜਿਆ ਸਿੱਧਾ ਹੀ ਉਹਦੇ ਸਿਰ ਤੇ, ਉਸੇ ਬੰਦੇ ਦੇ ਸਿਰ।
ਉਸੇ
ਤਾਂ ਹੁਣ ਜਿਹੜੇ ਉਹ ਸਾਡੇ ਵਰਗੇ ਥੇ,
ਹੂੰ।
ਉਹ ਕਹਿੰਦੇ ਮਹਾਰਾਜ ਜੀ ਗੱਲ ਇਹ ਹੈ ਵੀ ਇਹ ਅਨਪੜ੍ਹ ਗਵਾਰ ਹੈ,
ਹੂੰ।
ਵੀ ਇਹ ਰਾਜ ਦਾ ਕੰਮ ਹੈ, ਰਾਜ ਕਿੱਦਾਂ ਚਲਾਏਗਾ?
ਹੂੰ।
ਉਸ ਫਿਰ ਸ਼ਖਸ ਨੇ ਇਹ ਗੱਲ ਕਹੀ, ਉਹ ਕਹਿੰਦਾ ਜਿਸ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਮੇਰੇ ਸਿਰ ਪਰ ਬਾਜ ਬਿਠਾ ਲਿਆ, ਉਹ ਰਾਜ ਕਰਨੇ ਦੀ ਤਾਕਤ ਵੀ ਮੈਨੂੰ ਬਖਸ਼ੇਗਾ।
ਹੂੰ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ।
ਸੋ ਅਸੀਂ ਤਾਂ ਇਹ ਉਹਦੀ ਮਿਸਾਲ ਹੈ, ਜਿੱਦਾਂ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਅਸੀਂ ਸੁਣਦੇ ਵੀ ਉਹਦੇ ਨਾਲ ਦਾ ਰਾਜ ਕਿਸੇ ਨੇ ਨਹੀਂ ਕੀਤਾ।
ਹੂੰ।
ਅਸੀਂ ਇੱਦਾਂ ਦੀਆਂ ਵੀ ਗੱਲਾਂ ਸੁਣੀਆਂ, ਪਰ ਆਪਣੀ ਅੱਖੀ ਤਾਂ ਨਹੀਂ ਦੇਖਿਆ।
ਹੂੰ।
ਸੋ ਗੱਲ ਇਹ ਹੈ, ਸਾਡੇ ਪਿੰਡ ਪਰ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ, ਰਾਮਚੰਦਰ ਮਹਾਰਾਜ ਜੀ ਦੀ ਲੈ ਲਓ, ਰਵਿਦਾਸ ਭਗਤ ਜੀ ਦੀ ਲੈ ਲਓ, ਵਾਲਮੀਕ ਜੀ ਲੈ ਲਓ, ਸਾਰਿਆਂ ਦੀ ਬਹੁਤ ਕਿਰਪਾ ਹੈ, ਅਤੀ ਕਿਰਪਾ। ਸਾਡੇ ਪਿੰਡ 'ਚ ਕੋਈ ਵੀ ਕਾਰਜ ਹੋਵੇ ਨਾ ਜੀ, ਇਹ ਨਹੀਂ ਹੋਣਾ ਵੀ ਯਾਰ ਉੱਥੇ ਨਹੀਂ ਜਾਣਾ, ਸਾਡੇ ਸਾਰੇ ਮਿਲ ਕੇ ਕਰੂਗੇ। ਹਾਂ ਵੀ ਭਾਈ ਦੱਸ, ਸਾਡੇ ਲਾਇਕ ਸੇਵਾ ਦੱਸ, ਜਿੰਨੀ ਕੁ ਅਸੀਂ ਤੇਰੀ ਕਰ ਸਕਦੇ ਹਾਂ।
ਹਾਂ, ਆਹ ਹੈ ਅਸਲੀ ਗੱਲ।
ਉਸ ਤੋਂ ਬਾਅਦ ਅਗਲੀ ਗੱਲ ਹੁੰਦੀ ਹੈ, ਅਸੀਂ ਸਾਡੇ ਪਿੰਡ ਦਾ ਇੱਕ ਹੋਰ ਵੀ ਅਸੂਲ ਹੈ, ਅਸੀਂ ਮਤਲਬ ਕਿ ਜਿਹੜਾ ਨਾ ਲੜਕੀ ਦੇ ਵਿਆਹ ਦੇ ਵਿੱਚ ਤਾਂ ਸ਼ਗਨ ਹਰ ਇੱਕ ਨਾ ਹਰ ਹਾਲਤ 'ਚ ਪਾਉਣਾ ਜੀ ਜਾ ਕੇ, ਉਹ ਅਸੀਂ ਪਾਣਾ ਹੀ ਪਾਣਾ।
ਅੱਛਾ, ਸ਼ਗਨ ਪਾਣਾ ਹੀ ਪਾਣਾ,
ਜਾਂ ਇਕਵੰਜਾ ਤਾਂ ਹੁਣ ਇੱਕ ਸੌ, ਹੁਣ ਤਾਂ ਪੰਜ ਸੌ ਤੱਕ ਵੀ ਪਾਉਂਦੇ ਆ, ਕਈ ਬੰਦੇ ਆਪਣੀ ਸਮਰੱਥਾ ਦੇ ਮੁਤਾਬਕ ਪੰਜ ਹਜ਼ਾਰ ਦਸ ਹਜ਼ਾਰ ਵੀ ਪਾ ਦਿੰਦੇ।
ਸਭ ਨੇ ਪਾਣਾ ਵਾ।
ਹਾਂ, ਔਰ ਦੂਸਰੀ ਗੱਲ, ਕਈ ਦਫਾ ਸਾਡੇ ਇਲੈਕਸ਼ਨਾਂ ਦਾ ਵੀ ਟਾਈਮ ਆਉਂਦਾ ਨਾ, ਚੱਲਦੇ ਨਾ ਇਲੈਕਸ਼ਨ ਵਾਲੇ, ਅੱਜ ਸਾਡੇ ਪਿੰਡ ਦੇ ਜਿੱਦਾਂ ਸਰਪੰਚ ਸਾਹਿਬ ਬੈਠੇ ਆਏ, ਕਹਿੰਦੇ ਕਈ ਦਫਾ ਇਹਨਾਂ ਨੇ ਮੈਨੂੰ ਕਹਿੰਦਾ ਰਣਜੀਤ ਜ਼ਿਆਦਾ ਨਹੀਂ ਆਉਣਾ, ਚੱਲ ਭਾਵੇਂ ਸਾਡੀ ਵੋਟ ਜਿੱਥਾ ਮਰਜ਼ੀ ਹੈ, ਵੀ ਸਾਡੇ ਹੁਣ ਇਹ ਆਏ ਵੇ ਹੈ ਸਾਡੇ ਦਰ ਪਰ, ਬਈ ਕੁਛ ਨਾ ਕੁਛ ਇਹਨਾਂ ਨੂੰ ਆਪਾਂ ਦੇ ਦੇਣਾ। ਮੈਂ ਕਿਹਾ ਬਈ ਸਾਡੇ ਤਾਂ ਸਰਪੰਚਾਂ ਦੀ ਹਿੰਮਤ ਨਹੀਂ, ਤੇਰੇ 'ਚ ਤਾਂ ਬਥੇਰੀ ਹਿੰਮਤ ਹੈ। ਕਹਿੰਦਾ ਨਹੀਂ ਚਲੋ ਤੁਹਾਡੇ ਕਹਿੰਦੇ ਭਰਾਵਾਂ ਨਾਲ ਇਹਨਾਂ ਨਾਲ ਉਲਟੀ ਇਹ ਗੱਲ, ਪਰ ਇਹਨਾਂ ਨਾਲ ਆਪਣੇ ਕੋਲ ਤੇ ਪੈਸੇ ਦੇ ਦੇ। ਕਿਸੇ ਵੀ ਪਾਰਟੀ ਦਾ ਬੰਦਾ ਆਇਆ, ਮੈਂ ਇਹਨਾਂ ਦੀ ਇਹਨਾਂ ਦੀ ਇਹ ਸਿਫਤ ਕਰਦਾ। ਸਾਡੇ ਸਰਪੰਚ ਸਾਹਿਬ ਦੀ ਬਹੁਤ ਨਿੱਘਾ ਪਰਿਵਾਰ ਹੈ, ਇਹਨਾਂ ਦੇ ਪਿਤਾ ਜੀ ਬਹੁਤ ਨਿੱਘੇ ਸੀ, ਬਾਕੀ ਇਹਨਾਂ ਦੇ ਤਾਇਆ ਜੀ ਪਿੰਡ ਦੇ ਪਹਿਲੇ ਸਰਪੰਚ ਰਹੇ, ਪਹਿਲੇ ਸਰਪੰਚ ਉਹ ਪਿੰਡ ਦੇ ਰਹੇ।
ਸੰਤਾਲੀ ਤੋਂ ਬਾਅਦ
ਹਾਂ, ਮੇਰੀ ਉਮਰ ਉਸ ਟਾਈਮ ਪਰ
ਹਾਂਜੀ, ਬਵੰਜਾ ਤੋਂ ਲੈ ਕੇ।
ਬਵੰਜਾ ਤੋਂ ਲੈ ਕੇ ਤਰੇਹਠ ਤੱਕ। ਤਰੇਹਠ ਸਰਦਾਰ ਫੁੰਮਣ ਸਿੰਘ।
ਕੀ ਨਾਂ ਕੀ ਸੀਗਾ ਜੀ ਉਹਨਾਂ ਦਾ? ਸਰਦਾਰ ਫੁੰਮਣ ਸਿੰਘ।
ਬਹੁਤ ਵਧੀਆ, ਮੈਂ ਕਹਿੰਦਾ ਜੀ ਇੰਨੀ ਵਧੀਆ ਨੇਚਰ ਸੀ ਨਾ ਉਹਨਾਂ ਦੀ ਵੀ। ਤੁਸੀਂ ਜੇ ਕਿਤੇ ਹੁਣ ਇਸ ਟਾਈਮ ਪਰ ਜਿਹਦੇ ਤੁਸੀਂ ਬੈਠੇ ਪਏ ਇਹੋ ਜਿਹਾ ਬੰਦਾ ਨਿੱਘਾ।
ਲਓ
ਇਹ ਖੈਰ ਇੱਕ ਇਹਨੂੰ ਆਪਾਂ ਗੋਡ ਗਿਫਟ ਕਹਿ ਸਕਦੇ, ਇਸ ਪਰਮਾਤਮਾ ਨੂੰ, ਇਸ ਕੁਦਰਤ ਵੱਲੋਂ ਦੇਣ ਹੈ ਸਾਰਿਆਂ ਨੂੰ।
ਲਓ ਬਜ਼ੁਰਗੋ, ਅੱਜ ਅਸੀਂ ਦੇਖੋ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ ਤੇ ਅਸੀਂ ਸਰਥਲੀ ਪਿੰਡ ਦੇ ਵਿੱਚ ਬੈਠ ਕੇ Balle Balle Films and Records the team, ਕੈਮਰੇ ਤੇ ਮੇਰੇ ਬ੍ਰਦਰ ਰਾਜੇਸ਼ ਚੋਪੜਾ ਜੀ ਡਾਇਰੈਕਟ ਇਹੀ ਕਰਦੇ, ਸਾਰਾ ਵਲੌਗ ਸਭ ਕੁਝ ਇਹੀ ਕਰਦੇ ਆ। ਤੇ ਅਸੀਂ ਮਨ ਬਣਾਇਆ ਸੀ ਵੀ ਨੂਰਪੁਰ ਬੇਦੀ ਬਲੌਗ ਜਿਹੜਾ ਸ਼ੁਰੂ ਕਰਨਾ ਹੈ ਤੇ ਸਭ ਤੋਂ ਪਹਿਲਾਂ ਪਿੰਡ ਅਸੀਂ ਸਰਥਲੀ ਕਵਰ ਕੀਤਾ। ਤੁਹਾਨੂੰ ਸਾਰਿਆਂ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ। ਬਜ਼ੁਰਗਾਂ ਨਾਲ ਗੱਲਾਂ ਕਰਦੇ ਹਾਂ, ਪੁਰਾਣੇ ਲੋਕਾਂ ਨਾਲ ਗੱਲਾਂ ਕਰਦੇ ਹਾਂ, ਧਰਮ ਦੀ ਗੱਲ ਕਰਦੇ ਹਾਂ, ਵਿਰਸੇ ਦੀ ਗੱਲ ਕਰਦੇ ਹਾਂ, ਆਪਸੀ ਭਾਈਚਾਰੇ ਦੀ ਗੱਲ ਕਰਦੇ ਹਾਂ। ਆਹੀ ਕੰਮ ਹੈ ਸਾਡਾ। ਸਾਡਾ ਨਿਊਜ਼ ਚੈਨਲ ਨਹੀਂ ਹੈ। ਕਈ ਲੋਕ ਸਮਝਦੇ ਬੱਲੇ ਬੱਲੇ ਨਿਊਜ਼ ਵਾਲਾ ਚੈਨਲ ਹੈ, ਸਾਡਾ ਤਾਂ ਜੀ ਇਹ ਭਾਈਚਾਰੇ ਦਾ ਚੈਨਲ ਹੈ। ਚੱਲੀਏ ਜੀ ਫਿਰ ਅੱਗੇ ਪਿੰਡ ਦਿਖਾਈਏ।
ਹਾਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜਿਹੜਾ ਤੁਸੀਂ ਸਾਨੂੰ ਕੀਮਤੀ ਟਾਈਮ ਦਿੱਤਾ।
ਸ਼ੁਕਰੀਆ ਜੀ,
ਅਸੀਂ ਸਾਰੀ ਪੰਚਾਇਤ, ਸਾਰਾ ਪਿੰਡ ਤੁਹਾਡਾ ਧੰਨਵਾਦ ਕਰਦਾ।
ਧੰਨਵਾਦ ਕਰ।
ਸ਼ੁਕਰੀਆ ਜੀ।
ਜੀ ਆਇਆਂ।